ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਮੇਰੇ ਚੈਨਲ Surkhab Sekhon ਵਿੱਚ। ਬੱਚਿਆਂ ਦੀ ਰੋਜ਼ ਡਿਮਾਂਡ ਹੁੰਦੀ ਹੈ ਕਿ ਲੰਚ ਬਾਕਸ ਦੇ ਵਿੱਚ ਕੁਝ ਅਲੱਗ-ਅਲੱਗ ਲੈ ਕੇ ਜਾਣਾ ਹੈ। ਮੈਂ ਉਹਨਾਂ ਦੀ ਡਿਮਾਂਡ ਤੇ ਬਣਾਇਆ ਮਿੰਨੀ ਪੀਜ਼ਾ, ਜੋ ਕਿ ਬ੍ਰੈਡ ਤੋਂ ਆਪਾਂ ਬਣਾ ਕੇ ਤਿਆਰ ਕੀਤਾ ਹੈ। ਬਹੁਤ ਹੀ ਜ਼ਿਆਦਾ ਟੇਸਟੀ ਬਣਿਆ ਤੇ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਗਿਆ। ਇੱਥੇ ਮੈਂ ਕੁਝ ਵੈਜਿਸ ਲਈਆਂ ਹਨ। ਇੱਥੇ ਮੈਂ ਸ਼ਿਮਲਾ ਮਿਰਚ ਤੇ ਨਾਲ ਲਿਆ ਹੈ ਬੈਲ ਪੇਪਰ ਤੇ ਨਾਲ ਦੋ ਪਿਆਜ਼। ਜਿੰਨੇ ਵੀ ਤੁਹਾਨੂੰ ਲੋੜ ਹੋਵੇ, ਤੁਸੀਂ ਉਸ ਹਿਸਾਬ ਦੇ ਨਾਲ ਉਨੀ ਚੀਜ਼ ਲੈ ਸਕਦੇ ਹੋ। ਸਾਰੀਆਂ ਚੀਜ਼ਾਂ ਨੂੰ ਮੈਂ ਪਹਿਲਾਂ ਕੱਟ ਲਿਆ ਸੀ। ਕੱਟ ਕੇ ਪਹਿਲਾਂ ਹੁਣ ਆਪਾਂ ਇਹਨਾਂ ਨੂੰ ਥੋੜ੍ਹਾ ਜਿਹਾ ਸੌਤੇ ਕਰਾਂਗੇ। ਸੌਤੇ ਕਰਕੇ ਥੋੜ੍ਹਾ ਜਿਹਾ ਜ਼ਿਆਦਾ ਟੇਸਟੀ ਲੱਗਦੀਆਂ ਹਨ ਤੇ ਬੱਚੇ ਥੋੜ੍ਹਾ ਈਜ਼ੀ ਤਰੀਕੇ ਦੇ ਨਾਲ ਸਬਜ਼ੀਆਂ ਖਾ ਲੈਂਦੇ ਹਨ। ਇੱਕ ਚਮਚ ਦੇਸੀ ਘਿਓ ਦਾ ਪਾਇਆ ਹੈ ਤੇ ਪਹਿਲਾਂ ਆਪਾਂ ਪਿਆਜ਼ ਪਾਵਾਂਗੇ ਤੇ ਇਹਨਾਂ ਨੂੰ ਥੋੜ੍ਹਾ ਜਿਹਾ ਆਪਾਂ ਸੌਤੇ ਕਰ ਲਵਾਂਗੇ। ਤੁਸੀਂ ਜ਼ਰੂਰ ਇਸ ਨੂੰ ਟਰਾਈ ਕਰਿਓ, ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦਾ ਤੇ ਬੱਚੇ ਬਹੁਤ ਜ਼ਿਆਦਾ ਖੁਸ਼ ਹੋ ਕੇ ਖਾਣਗੇ। ਇਸ ਬਹਾਨੇ ਬੱਚਿਆਂ ਦੇ ਅੰਦਰ ਥੋੜ੍ਹਾ ਸਬਜ਼ੀਆਂ ਚਲੀਆਂ ਜਾਣਗੀਆਂ। ਹੁਣ ਇਸ ਦੇ ਵਿੱਚ ਆਪਾਂ ਪਾਵਾਂਗੇ ਥੋੜ੍ਹੇ ਜਿਹੇ ਕੌਰਨ ਤੇ ਨਾਲ ਹੀ ਹੁਣ ਇਸ ਦੇ ਵਿੱਚ ਆਪਾਂ ਐਡ ਕਰ ਦੇਵਾਂਗੇ ਸਾਰੀਆਂ ਸਬਜ਼ੀਆਂ। ਬਸ ਇਹਨਾਂ ਨੂੰ ਆਪਾਂ ਇੱਕ ਤੋਂ ਦੋ ਮਿੰਟ ਲਈ ਹੀ ਸੌਤੇ ਕਰਨਾ ਹੈ। ਇਹਨਾਂ ਨੂੰ ਆਪਾਂ ਨਾ ਇਹਨਾਂ ਦਾ ਕਲਰ ਚੇਂਜ ਕਰਨਾ ਹੈ ਤੇ ਨਾ ਹੀ ਜ਼ਿਆਦਾ ਇਹਨਾਂ ਨੂੰ ਆਪਾਂ ਸਾੜਨਾ ਹੈ। ਜੇਕਰ ਤੁਹਾਨੂੰ ਇਹ ਰੈਸਪੀ ਵਧੀਆ ਲੱਗੀ ਤਾਂ ਪਲੀਜ਼ ਮੇਰੀ ਰਿਕੁਐਸਟ ਇਹਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਤੇ ਜੇਕਰ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕੀਤਾ ਤੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਨਾ ਨਾ ਭੁੱਲਿਓ, ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਤੁਸੀਂ ਵੀ ਮੈਨੂੰ ਜ਼ਰੂਰ ਦੱਸਿਓ ਕਮੈਂਟ ਕਰਕੇ ਕਿ ਤੁਹਾਡੇ ਬੱਚੇ ਇਦਾਂ ਹੀ ਫਰਮਾਇਸ਼ਾਂ ਕਰਦੇ ਹਨ ਅਲੱਗ-ਅਲੱਗ ਲੰਚ ਬਾਕਸ ਦੇ ਵਿੱਚ ਚੀਜ਼ਾਂ ਲਿਜਾਣ ਲਈ। ਥੋੜ੍ਹਾ ਜਿਹਾ ਇਸ ਦੇ ਵਿੱਚ ਆਪਾਂ ਨਮਕ ਐਡ ਕਰ ਲਿਆ ਹੈ ਤੇ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ। ਇੱਥੇ ਆਪਣੀ ਸਬਜ਼ੀ ਭੁੱਜ ਚੁੱਕੀ ਹੈ, ਬਸ ਇੰਨੀ ਕੁ ਹੀ ਆਪਾਂ ਇਹਨਾਂ ਨੂੰ ਭੁੰਨਣਾ ਹੈ, ਕਿਉਂਕਿ ਇਸ ਦੇ ਵਿੱਚ ਥੋੜ੍ਹਾ ਜਿਹਾ ਕਰੰਚ ਰਹਿਣਾ ਵੀ ਜ਼ਰੂਰੀ ਹੈ, ਤਾਂ ਹੀ ਇਹ ਜ਼ਿਆਦਾ ਟੇਸਟੀ ਲੱਗੇਗਾ। ਹੁਣ ਆਪਾਂ ਇੱਥੇ ਬ੍ਰੈਡ ਲਏ ਹਨ ਤੇ ਬ੍ਰੈਡ ਨੂੰ ਆਪਾਂ ਇਸ ਗੋਲ ਸਾਈਜ਼ ਦੇ ਵਿੱਚ ਕੱਟ ਲਵਾਂਗੇ। ਇੱਕ ਗਲਾਸੀ ਲਵਾਂਗੇ ਤੇ ਉਸ ਦੇ ਨਾਲ ਇਸ ਤਰ੍ਹਾਂ ਆਪਾਂ ਸਾਰੇ ਬ੍ਰੈਡ ਕੱਟ ਲਵਾਂਗੇ। ਤੁਸੀਂ ਜੇਕਰ ਚੌਰਸ ਰੱਖਣਾ ਚਾਹੁੰਦੇ ਹੋ ਤਾਂ ਤੁਸੀਂ ਇਸ ਸ਼ੇਪ ਦੇ ਵਿੱਚ ਵੀ ਪੀਜ਼ਾ ਬਣਾ ਸਕਦੇ ਹੋ। ਇੱਥੇ ਮੈਂ ਸਾਰੇ ਬ੍ਰੈਡ ਜਿਹੜੇ ਉਹ ਕੱਟ ਲਏ ਹਨ ਤੇ ਜਿਹੜੇ ਇਹਨਾਂ ਦੇ ਸਾਈਡਾਂ ਹਨ, ਇਹਨਾਂ ਦਾ ਆਪਾਂ ਬ੍ਰੈਡ ਕ੍ਰਮਸ ਬਣਾ ਕੇ ਤਿਆਰ ਕਰ ਲਵਾਂਗੇ ਤੇ ਉਹ ਆਪਾਂ ਨੂੰ ਜਦੋਂ ਲੋੜ ਹੋਊਗੀ ਤੇ ਆਪਾਂ ਉਸ ਨੂੰ ਵਰਤ ਲਵਾਂਗੇ। ਇੱਥੇ ਤੁਸੀਂ ਦੇਖ ਸਕਦੇ ਹੋ, ਮੈਂ ਸਾਰੇ ਬ੍ਰੈਡ ਇੱਥੇ ਕੱਟ ਲਏ ਹਨ। ਹੁਣ ਆਪਾਂ ਪੀਜ਼ਾ ਬਣਾਉਣਾ ਸਟਾਰਟ ਕਰਦੇ ਹਾਂ। ਸਭ ਤੋਂ ਪਹਿਲਾਂ ਇੱਥੇ ਮੈਂ ਪੀਜ਼ਾ ਸੌਸ ਲਈ ਹੈ ਤੇ ਉਸ ਨੂੰ ਮੈਂ ਉੱਪਰ ਇਸ ਤਰ੍ਹਾਂ ਲਗਾ ਦੇਵਾਂਗੀ। ਜੇਕਰ ਤੁਹਾਡੇ ਕੋਲ ਪੀਜ਼ਾ ਸੌਸ ਨਹੀਂ ਹੈ, ਤੁਸੀਂ ਗ੍ਰੀਨ ਸੌਸ ਵੀ ਲਗਾ ਸਕਦੇ ਹੋ, ਟਮੈਟੋ ਕੈਚਅਪ ਵੀ ਤੁਸੀਂ ਲਗਾ ਸਕਦੇ ਹੋ, ਕੋਈ ਵੀ ਚੀਜ਼ ਇਸ ਦੇ ਉੱਪਰ ਤੁਸੀਂ ਸਪਰੈਡ ਕਰ ਸਕਦੇ ਹੋ। ਹੁਣ ਇਹਨਾਂ ਦੇ ਉੱਪਰ ਆਪਾਂ ਟੌਪਿੰਗ ਲਗਾ ਦੇਵਾਂਗੇ, ਜਿਹੜੀਆਂ ਆਪਾਂ ਚੀਜ਼ਾਂ ਸਬਜ਼ੀਆਂ ਸੌਤੇ ਕੀਤੀਆਂ ਸਨ ਉਹਨਾਂ ਦੀ। ਇੱਥੇ ਤੁਸੀਂ ਦੇਖ ਸਕਦੇ ਹੋ, ਜਿੰਨੀ ਜਿੰਨੀ ਸਬਜ਼ੀ ਆਪਾਂ ਨੂੰ ਲੋੜ ਹੈ ਉਸ ਹਿਸਾਬ ਨਾਲ ਆਪਾਂ ਇਸ 'ਤੇ ਲੱਖ ਰੱਖ ਦੇਵਾਂਗੇ। ਹੁਣ ਇਹਨਾਂ ਨੂੰ ਹੋਰ ਟੇਸਟੀ ਬਣਾਉਣ ਦੇ ਲਈ ਔਰਗੈਨੋ ਇਸ ਦੇ ਉੱਪਰ ਪਾਵਾਂਗੇ ਤੇ ਹੁਣ ਆਪਾਂ ਪਾਵਾਂਗੇ ਮੋਜ਼ਰੇਲਾ ਚੀਜ਼।
ਜੇਕਰ ਤੁਹਾਡੇ ਕੋਲ ਹੈ ਤਾਂ ਤੁਸੀਂ ਪਾ ਲਿਓ, ਨਹੀਂ ਹੈ ਤਾਂ ਤੁਸੀਂ ਸਿੰਪਲ ਪਨੀਰ ਵੀ ਐਡ ਕਰ ਸਕਦੇ ਹੋ ਕ੍ਰਸ਼ ਕਰਕੇ। ਪਰ ਜੇਕਰ ਇਹ ਪਾਵਾਂਗੇ, ਥੋੜ੍ਹਾ ਜਿਹਾ ਬਾਜ਼ਾਰ ਵਰਗਾ ਲੱਗੇਗਾ ਪੀਜ਼ਾ, ਬੱਚੇ ਖੁਸ਼ ਹੋ ਕੇ ਖਾ ਲੈਣਗੇ। ਥੋੜ੍ਹੇ ਜਿਹੇ ਹੁਣ ਆਪਾਂ ਚਿੱਲੀ ਫਲੇਕਸ ਉੱਪਰ ਪਾ ਦੇਵਾਂਗੇ। ਤੇ ਲਓ ਜੀ, ਇਹ ਆਪਣਾ ਪੀਜ਼ਾ ਬਿਲਕੁਲ ਬਣ ਕੇ ਤਿਆਰ ਹੈ। ਹੁਣ ਆਪਾਂ ਇਸ ਨੂੰ ਥੋੜ੍ਹਾ ਜਿਹਾ ਪਕਾ ਲਵਾਂਗੇ। ਆਪਾਂ ਇਹਨਾਂ ਨੂੰ ਤਵੇ ਦੇ ਉੱਪਰ ਹੀ ਪਕਾਵਾਂਗੇ। ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਣਗੇ ਤੇ ਟੇਸਟੀ ਵੀ ਬਹੁਤ ਜ਼ਿਆਦਾ। ਤਵਾ ਗਰਮ ਹੋ ਚੁੱਕਾ ਹੈ, ਥੋੜ੍ਹਾ ਜਿਹਾ ਉੱਪਰ ਆਪਾਂ ਦੇਸੀ ਘਿਓ ਲਗਾਵਾਂਗੇ। ਦੇਸੀ ਘਿਓ ਲਗਾਉਣ ਤੋਂ ਮਗਰੋਂ ਇਸ ਤਰ੍ਹਾਂ ਆਪਾਂ ਇਹ ਆਪਣੇ ਜਿਹੜੇ ਬ੍ਰੈਡ ਮਿਨੀ ਪੀਜ਼ੇ ਹਨ, ਉਹਨਾਂ ਨੂੰ ਤਵੇ ਦੇ ਉੱਪਰ ਰੱਖ ਦੇਵਾਂਗੇ। ਜੇਕਰ ਤੁਹਾਡਾ ਤਵਾ ਵੱਡਾ ਹੈ ਤਾਂ ਤੁਸੀਂ ਚਾਰ ਤੋਂ ਪੰਜ ਵੀ ਰੱਖ ਸਕਦੇ ਹੋ। ਮੇਰਾ ਤਵਾ ਮੀਡੀਅਮ ਸੀ, ਇਸ ਲਈ ਤਿੰਨ ਆਏ ਹਨ। ਤੇ ਆਪਾਂ ਹੁਣ ਕਵਰ ਕਰਕੇ ਇਸ ਨੂੰ ਲੋ ਫਲੇਮ ਦੇ ਉੱਪਰ ਦੋ ਤੋਂ ਤਿੰਨ ਮਿੰਟ ਲਈ ਪੱਕਣ ਦੇਵਾਂਗੇ। ਦੋ ਤੋਂ ਤਿੰਨ ਮਿੰਟ ਦੇ ਮਗਰੋਂ ਤੁਸੀਂ ਦੇਖੋਗੇ ਕਿੰਨਾ ਜ਼ਿਆਦਾ ਵਧੀਆ ਆਪਣਾ ਜਿਹੜਾ ਚੀਜ਼ ਹੈ ਉਹ ਮੈਲਟ ਹੋ ਰਿਹਾ ਹੈ ਤੇ ਬਹੁਤ ਹੀ ਵਧੀਆ ਆਪਣੇ ਟੇਸਟੀ ਪੀਜ਼ੇ ਬਣ ਕੇ ਤਿਆਰ ਹੋ ਚੁੱਕੇ ਹਨ। ਤੁਸੀਂ ਜ਼ਰੂਰ ਇੱਕ ਵਾਰੀ ਇਸ ਨੂੰ ਟਰਾਈ ਕਰਿਓ। ਇਸੇ ਤਰ੍ਹਾਂ ਆਪਾਂ ਬਾਕੀ ਪੀਜ਼ੇ ਵੀ ਤਿਆਰ ਕਰ ਲਵਾਂਗੇ। ਦੇਖੋ, ਬਹੁਤ ਹੀ ਜ਼ਿਆਦਾ ਕ੍ਰਿਸਪੀ ਬਣ ਕੇ ਤਿਆਰ ਹੋਏ ਹਨ। ਇਹਨਾਂ ਨੂੰ ਦੇਖ ਕੇ ਦਿਲ ਕਰਦਾ ਹੈ ਕਿ ਜਲਦੀ ਜਲਦੀ ਇਹਨਾਂ ਨੂੰ ਖਾ ਲਿਆ ਜਾਵੇ। ਹੁਣ ਫਿਰ ਉਸੇ ਤਰ੍ਹਾਂ ਹੀ ਆਪਾਂ ਘਿਓ ਲਗਾਵਾਂਗੇ ਤੇ ਬਾਕੀ ਪੀਜ਼ੇ ਵੀ ਆਪਾਂ ਇਸੇ ਤਰ੍ਹਾਂ ਹੀ ਪਕਾ ਲਵਾਂਗੇ। ਮੇਰੇ ਬੱਚਿਆਂ ਨੂੰ ਇਹ ਬਹੁਤ ਜ਼ਿਆਦਾ ਪਸੰਦ ਆਏ ਸਨ। ਤੁਸੀਂ ਜ਼ਰੂਰ ਇਸ ਰੈਸਪੀ ਨੂੰ ਟਰਾਈ ਕਰਿਓ। ਬੱਚੇ ਖੁਸ਼ ਹੋ ਕੇ ਇਸ ਨੂੰ ਖਾਣਗੇ ਤੇ ਲੰਚ ਬਾਕਸ ਬਿਲਕੁਲ ਖਾਲੀ ਹੋ ਕੇ ਵਾਪਸ ਆਉਣਗੇ। ਲਓ ਜੀ, ਇੱਥੇ ਸਾਰੇ ਪੀਜ਼ੇ ਬਣ ਕੇ ਤਿਆਰ ਹੋ ਚੁੱਕੇ ਹਨ। ਵੀਡੀਓ ਵਧੀਆ ਲੱਗੀ ਤਾਂ Plz like ਜ਼ਰੂਰ ਇਸ ਨੂੰ ਕਰਿਓ ਤੇ ਸ਼ੇਅਰ ਵੀ ਜ਼ਰੂਰ ਫੈਮਿਲੀ ਫਰੈਂਡਸ ਦੇ ਵਿੱਚ ਕਰਿਓ। ਤੇ ਲਓ, ਆਪਾਂ ਇਸ ਨੂੰ ਹੁਣ ਲੰਚ ਬਾਕਸ ਦੇ ਵਿੱਚ ਪੈਕ ਕਰਕੇ ਬੱਚਿਆਂ ਨੂੰ ਦਿੰਦੇ ਹਾਂ ਤੇ ਬੱਚੇ ਖੁਸ਼ ਹੋ ਜਾਣਗੇ। ਲਓ ਜੀ, ਤੁਸੀਂ ਵੀ ਇਸ ਨੂੰ ਟਰਾਈ ਕਰਿਓ। ਹੁਣ ਆਪਾਂ ਮਿਲਾਂਗੇ ਆਪਾਂ ਨੈਕਸਟ ਵੀਡੀਓ ਦੇ ਵਿੱਚ। ਤੁਸੀਂ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਚੀਜ਼ੀ ਆ, ਬਿਲਕੁਲ ਬਾਜ਼ਾਰ ਵਰਗਾ, ਪਰ ਘਰ ਦੀ ਚੀਜ਼ ਬਣਾਈ ਹੋਈ ਸਾਫ਼ ਸੁਥਰੀ ਤੇ ਫਰੈਸ਼ ਹੁੰਦੀ ਹੈ। ਜ਼ਰੂਰ ਘਰੇ ਬਣਾਇਆ ਕਰੋ, ਬੱਚਿਆਂ ਨੂੰ ਦਿਆ ਕਰੋ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।